ਉਹ ਸ਼ਗਨ ਪਊਗਾ ਦੋਵੇਂ ਇਕੱਠੇ ਬੈਠਾਂਗੇ, ਖੜੂਸ ਜਿਹਾ ਜੱਟ ਵੀ ਰੋਮਾਂਟਿਕ।
ਸ਼ਗਨ ਪਊਗਾ ਦੋਵੇਂ ਇਕੱਠੇ ਬੈਠਾਂਗੇ, ਲੰਡੂ ਜਿਹਾ ਜੱਟ ਵੀ ਰੋਮਾਂਟਿਕ ਹੋ। ਸ਼ਗਨ ਪਊਗਾ ਦੋਵੇਂ ਇਕੱਠੇ ਬੈਠਾਂਗੇ, ਲੰਡੂ ਜਿਹਾ ਜੱਟ ਵੀ ਰੋਮਾਂਟਿਕ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਬਾਈ, ਸਾਰੇ ਠੀਕ ਠਾਕ? ਓਕੇ ਰਿਪੋਰਟਾਂ ਸਾਰਿਆਂ ਦੀਆਂ ਬਾਈ। ਤੇ ਬਾਈ ਪੂਜਾ ਦੀਦੀ ਦਾ ਵਿਆਹ ਹੋ ਗਿਆ ਤੀਜਾ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਪੂਜਾ ਦੀਦੀ ਦੇ ਵਿਆਹ ਦੀਆਂ ਬਾਈ। ਆ ਗਈਆਂ ਭਾਜੀ ਸਾਰਿਆਂ ਦੇ ਕਿ ਨਹੀਂ, ਹਜੇ ਰਹਿ ਗਏ? ਆਪਣੇ ਤਾਂ ਆ ਗਈ ਬਾਈ, ਆਪਾਂ ਤੋਂ ਨਾ ਮੰਗਿਓ, ਜਿਹਨੇ ਲੈਣੀ ਆ ਪੂਜਾ ਦੀਦੀ ਤੋਂ ਲਿਓ ਸਿੱਧੀ ਬਾਈ। ਤੇ ਕਰੀਏ ਬਾਈ ਕੁੱਤੇ ਖਾਣੀ ਅੱਜ ਪੂਜਾ ਦੀ ਰੱਜ ਕੇ। ਪਹਿਲਾਂ ਤਾਂ ਕਰਦੇ ਉਹਦੀਆਂ ਪੁਰਾਣੀਆਂ ਇੱਕ ਦੋ ਵੀਡੀਓ ਤੇ, ਤੇ ਫਿਰ ਤੁਹਾਨੂੰ ਅਸਲੀ ਸੱਚ ਦਿਖਾਉਣਾ, ਉਹਦਾ ਚਿਹਰਾ ਅਸਲੀ, ਉਹਦੇ ਐਕਸ ਹਸਬੈਂਡ ਜਿਹੜਾ ਹੁਣ ਛੱਡਿਆ ਤਾਜ਼ਾ ਤਾਜ਼ਾ ਨਾ ਵਿਚਾਰਾ, ਉਹਦੇ ਜ਼ਬਾਨੀ ਬਾਈ ਤੁਹਾਨੂੰ ਦਿਖਾਉਂਦੇ ਆ ਅਸਲੀ ਚਿਹਰਾ, ਇਹ ਕਿਵੇਂ ਲੋਕਾਂ ਤੋਂ ਪੈਸੇ ਠੱਗਦੇ ਆ। ਆਹ ਜਿਹੜਾ ਕੋਠਾ ਕਾਠਾ ਢਹਿਆ ਸੀ ਸਾਰਾ ਕੁਝ, ਉਹਦਾ ਸੱਚ ਕੀ ਆ ਤੁਹਾਨੂੰ ਸੁਣਾਉਂਦੇ ਆ ਬਾਈ ਐਂਡ ਤੇ, ਠੀਕ ਆ ਬਾਈ। ਚਲੋ ਆਜੋ ਕਰੀਏ ਵੀਡੀਓ ਸ਼ੁਰੂ।
ਤੁਹਾਡਾ 9 ਸਾਲ ਦਾ ਰਿਲੇਸ਼ਨ ਸੀ, ਉਹਦੇ ਵਿੱਚ ਹੀ ਵਿਆਹ ਕਿਤੇ ਹੋਰ ਹੋ ਗਿਆ ਸੀ।
ਉਹ ਵੀ ਤਾਂ ਉਹ ਨਾਨੀ ਨੇ ਮੀਨਸ ਮੇਰੇ ਤੇ ਪੂਰਾ ਬੋਝ ਸਿੱਟ ਦਿੱਤੇ। ਉਹਨਾਂ ਦੀ ਮੇਰੀ ਨਾਨੀ ਦੇ ਪੇਕੇ ਸੀਗੇ ਇਹਨਾਂ ਦੇ ਭਾਣੋਕੀ ਪਿੰਡ ਹੈ ਨਾ।
ਸੁਣ ਲਿਆ ਬਾਈ, ਵਿਚਾਰੀ ਨਾਲ ਕਿੰਨਾ ਧੱਕਾ ਹੋਇਆ। ਓਏ ਹੋਏ ਹੋਏ ਹੋਏ, 9 ਸਾਲਾਂ ਦਾ ਰਿਲੇਸ਼ਨ ਸੀ, ਨਾਨੀ ਨੇ ਛੋਟੀ ਹੁੰਦੀ ਤੇ ਹੀ ਬੋਝ ਪਾਤਾ। ਪਹਿਲਾਂ ਤਾਂ ਨਾਨੀ ਨੇ ਨਾ ਛੋਟੀ ਹੁੰਦੀ ਤੇ ਸਿੰਗ ਦਗਾ ਤੇ, ਠੀਕ ਆ। ਫੇਰ ਨਾਨੀ ਉੱਥੇ ਫੇਰ ਨਾ ਰੁਕੀ, ਨਾਨੀ ਨੇ ਫੇਰ ਇਹਨੂੰ ਰੇੜੇ ਨਾਲ ਜੋੜ ਲਿਆ, ਠੀਕ ਆ। ਦੋ ਦੋ ਟਾਈਮ ਪੱਠੇ ਢੋਇਆ ਕਰੇ, ਜਦੋਂ ਗਵਾਂਢੀ ਮੰਗਿਆ ਕਰਨ ਤਾਂ ਵੀ ਦੇ ਦਿਆ ਕਰਨ, ਗਵਾਂਢੀ ਵੀ ਲੈ ਜਾਇਆ ਕਰਨ, ਦੋ ਦੋ ਟਾਈਮ ਪੱਠੇ ਉਹ ਢੋਇਆ ਕਰਨ ਇਹਦੇ ਨਾਲ, ਠੀਕ ਆ। ਇੰਨਾ ਬੋਝ ਪਾਇਆ ਸੀ ਨਾਨੀ ਨੇ ਇਹਦੇ ਤੇ ਛੋਟੀ ਹੁੰਦੀ ਤੇ ਹੀ। ਬੋਝ ਪਾਇਆ ਕਾਹਦਾ ਤੇਰੇ ਤੇ ਬੋਝ ਪਿਆ? ਕਿਹੜੇ ਪਾਸੇ ਲੱਗਦੀ ਆ ਬਾਈ? ਦੇਖਿਓ ਇਹਨੂੰ ਬੋਝ, ਬੋਝ ਪਿਆ ਲੱਗਦਾ ਇਹਦੇ ਤੇ? ਸਰਕਾਰੀ ਝੋਟੇ ਵਰਗੀ ਤੇ ਤੂੰ ਪਈ ਆ। ਬੋਝ ਤੇਰੇ ਤੇ ਪਿਆ ਹੁੰਦਾ ਤੈਨੂੰ ਲੱਗ ਜਾਂਦਾ ਪਤਾ ਕਿ ਬੋਝ ਕੀ ਹੁੰਦਾ ਵਾ। ਤੂੰ ਤਾਂ ਗੇਜ ਪਾ ਲਈ ਭੈਣ ਦੇਣੀ ਤੀਜੇ ਦਿਨ ਹੀ ਵਿਆਹ ਕਰਾਉਣ ਦੀ। ਇੰਨੀ ਛੇਤੀ ਤਾਂ ਬੰਦਾ ਕੱਪੜੇ ਨਹੀਂ ਬਦਲਦਾ ਜਿੰਨੀ ਛੇਤੀ ਤੂੰ ਖਸਮ ਬਦਲ ਸਿੱਟਦੀ ਆ। ਹੱਦ ਆ ਵੀ ਲੋਕੀ ਤਾਂ ਫੁੱਦੂ ਆ। ਮਾੜੀ ਜਿਹੀ ਇਮੋਸ਼ਨਲ ਕਹਾਣੀ ਸੁਣਾਓ ਵੀ ਹਾਂ ਸਾਡੇ ਸਾਰੇ ਪਰਦੇ ਢਕੇ ਜਾਣਗੇ, ਬਸ ਚੁੱਪ ਕਰਕੇ ਜਾ ਕੇ ਤੀਜੇ ਨਾਲ ਰੀਲਾਂ ਬਣਾਉਣੀਆਂ ਸ਼ੁਰੂ ਕਰ ਦੋ।
ਮੇਰੀ ਨਾਨੀ ਦੇ ਪੇਕੇ ਸੀਗੇ ਇਹਨਾਂ ਦੇ ਭਾਣੋਕੀ ਪਿੰਡ ਹੈ ਨਾ। ਤੇ ਉਹ ਕਹਿੰਦੀ ਸੀ ਮੈਂ ਉੱਥੇ ਨਹੀਂ ਕਰਾਉਣਾ ਹੈਗਾ ਵੀ ਮੇਰਾ ਭਰਾ ਹੈ ਇੱਦਾਂ ਉੱਦਾਂ। ਅੱਜ ਉਹੀ ਭਰਾ ਤੇ ਉਹਦੀ ਭੈਣਾਂ ਕੋਈ ਨਹੀਂ ਪੁੱਛਦਾ। ਮੈਂ ਮੂੰਹ ਤੇ ਹੀ ਇਹ ਰਿਸ਼ਤੇਦਾਰਾਂ ਨੂੰ ਖੁਦ ਕਹਿ ਰਹੀ ਹਾਂ, ਉਹਦੀ ਭੈਣ ਤੱਕ ਨੇ ਨਹੀਂ ਫੋਨ ਕੀਤਾ ਵੀ ਮੇਰੀ ਭੈਣ ਕਿੱਦਾਂ, ਨਾ ਨਾ ਬੱਚਿਆਂ ਨੂੰ ਕੀਤਾ।
ਸੁਣ ਲਿਆ ਬਾਈ? ਬਾਈ ਇਹ ਤਾਂ ਦੱਲੇ ਨੇ ਬਾਈ, ਇਹਨਾਂ ਦੱਲਿਆਂ ਨੇ ਸਾਲਿਆਂ ਨੇ ਰਿਸ਼ਤਿਆਂ ਦਾ ਵੀ ਮਲੀਆ ਮੇਟ ਕਰਤਾ ਬਾਈ। ਦੇਖ ਲੈ, ਨਾਨੀ ਦੇ ਪੇਕੇ ਪਿੰਡ ਹਨਾ ਦਾ ਮੁੰਡਾ ਸੀ ਇਹ, ਉਹਦੇ ਨਾਲ ਵਿਆਹ ਕਰਾਉਣ ਨੂੰ ਫਿਰਦੀ ਸੀ। ਮੈਨੂੰ ਐਂ ਦੱਸ, ਨਾਨੀ ਦੀ ਤੂੰ ਕੁੜੀ ਵੀ ਹੋਈ, ਨਾਨੀ ਆਪਦੀ ਧੀ ਦਾ ਰਿਸ਼ਤਾ ਆਪਦੇ ਪੇਕੇ ਪਿੰਡ ਕਿਵੇਂ ਲੈ ਜੂ? ਇਹ ਹੋ ਸਕਦਾ? ਮਾੜੀ ਮੋਟੀ ਸ਼ਰਮ ਕਰ ਲੋ ਸਾਲਾ, ਕਿੱਧਰ ਨੂੰ ਜਾਂਦੀ ਹੈ ਜੀ ਗੱਲਬਾਤ ਇਹ? ਉਹ ਸਿਆਣੇ ਸੀ ਤਾਂ ਰੋਕਦੇ ਸੀ ਤੈਨੂੰ ਵੀ ਤੂੰ ਆਪਦੇ ਨਾਨੀ ਦੇ ਪਿੰਡ ਨਹੀਂ ਵਿਆਹ ਕਰਾ ਸਕਦੀ, ਤਾਂ ਰੋਕਿਆ ਸੀ ਤੈਨੂੰ ਉਹਨੇ।
ਮਾੜੀ ਮੋਟੀ ਇੱਜ਼ਤ ਆ, ਉਹਨੇ ਦੇਖਿਆ ਸੀ ਪਰਿਵਾਰਾਂ ਦੀ ਇੱਜ਼ਤ ਆ, ਠੀਕ ਹੈ। ਕਹਿੰਦੀ ਵੀ ਐਂ ਕਰਕੇ ਨਾ ਵੀ ਹੁਣ ਉਹਦੀਆਂ ਭੈਣਾਂ ਨੇ, ਭਰਾ ਨੇ ਉੱਥੇ ਬਈ ਕੋਈ ਨਹੀਂ ਬੁਲਾਉਂਦਾ। ਬੜੇ ਤੂੰ ਬਹਾਦਰੀ ਵਾਲੇ ਕੰਮ ਕਰਦੀ ਆ ਨਾ, ਬਹੁਤ ਓਲੰਪਿਕ 'ਚੋਂ ਮੈਡਲ ਜਿੱਤ ਜਿੱਤ ਲੈ ਕੇ ਆਉਣੀ ਵੇਟ ਲਿਫਟਿੰਗ 'ਚੋਂ ਨਾ ਗੋਲਡ ਮੈਡਲ, ਵੀ ਹਾਂ ਵੀ ਤੇਰੇ ਰਿਸ਼ਤੇਦਾਰ ਬੜਾ ਹੁੱਬ ਹੁੱਬ ਕੇ ਨਾਂ ਲੈਣ ਵੀ ਜੋ ਪੂਜਾ ਸੰਘਾ ਨਹੀਂ ਹੈਗੀ ਜਿਹੜੀ ਓਲੰਪਿਕ 'ਚੋਂ ਨਾ ਵੇਟ ਲਿਫਟਿੰਗ 'ਚੋਂ ਗੋਲਡ ਮੈਡਲ ਲੈ ਕੇ, ਉਹ ਸਾਡੀ ਰਿਸ਼ਤੇਦਾਰ ਆ। ਹਿਲਾਉਣੇ ਸਾਲੇ Instagram ਤੇ ਲੱਕ ਨੇ, ਕਰਨਾ ਤੁਸੀਂ ਕੰਜਰ ਘਾਟ ਆ। ਅਗਲਾ ਕਿਵੇਂ ਕਹਿ ਦੂਗਾ ਕਿਸੇ ਨੂੰ ਵੀ ਹਾਂ ਵੀ ਸਾਡੀ ਰਿਸ਼ਤੇਦਾਰ ਆ? ਅਗਲਾ ਤਾਂ ਮੂੰਹ ਲੁਕੋ ਲੁਕੋ ਲੰਘਦਾ ਉਹ ਲੋਕਾਂ ਮੂਹਰੇ 'ਚ ਵੀ ਭੈਣ ਦਾ ਕੋਈ ਕਹਿ ਨਾ ਦਵੇ ਵੀ ਹਾਂ ਵੀ ਪੂਜਾ ਸੰਘਾ ਇਹਨਾਂ ਦੀ ਰਿਸ਼ਤੇਦਾਰ ਆ। ਕੰਮ ਉਹੋ ਜਿਹੇ ਕਰੋ ਜਿਹੇ ਜਿਹੇ ਜਿਹਦੇ ਨਾਲ ਲੋਕ ਰਿਸ਼ਤੇਦਾਰ ਹੁੱਬ ਕੇ ਕਹਿਣ ਵੀ ਹਾਂ ਵੀ ਪੂਜਾ ਸੰਘਾ ਸਾਡੀ ਰਿਸ਼ਤੇਦਾਰ ਆ। ਕੰਮ ਸਾਲੇ ਕੰਜਰਾਂ ਵਾਲੇ, ਇੱਜ਼ਤ ਭਾਲਣੀ ਆ ਭੈਣ ਚੋਦ ਦੀ ਓਲੰਪਿਕ ਪਲੇਅਰ ਵਾਲੀ। ਗੱਲਾਂ ਕਰਦੇ ਨੇ, ਮੈਨੂੰ ਕਿਸੇ ਨੇ ਪੁੱਛਿਆ ਨਹੀਂ, ਐ ਨਹੀਂ ਕੀਤਾ। ਭੈਣ ਚੋਦ ਤਿੰਨ ਤਿੰਨ ਦਾ ਤੂੰ ਵਿਆਹ ਕਰਾ ਲੇ, ਕਿਹੜੇ ਮੂੰਹ ਨਾਲ ਕਹਿ ਦੂ ਤੁਹਾਡਾ ਰਿਸ਼ਤੇਦਾਰ ਕੋਈ ਉੱਬ ਕੇ ਵੀ ਹਾਂ ਵੀ ਪੂਜਾ ਸਾਡੀ ਰਿਸ਼ਤੇਦਾਰ ਆ? ਅਗਲਾ ਤਾਂ ਕਹਿੰਦਾ ਉਹ ਭੈਣ ਦੇ ਯਾਰ ਦਾ ਵੀ ਇਦੋਂ ਤਾਂ ਨਾ ਹੀ ਹੁੰਦੀ। ਹਜੇ ਵੀ ਕਿਹੜਾ ਇਹਦੇ ਕੋਈ ਬ੍ਰੇਕ ਆ ਵੀ ਹਾਂ ਵੀ ਇੱਥੋਂ ਵੀ ਯਕੀਨ ਆ ਵੀ ਹਾਂ ਵੀ ਇੱਥੇ ਵੀ ਰਹਿ ਪਊ। ਇਹ ਵੀ ਕਿਹੜਾ ਕੀ ਪਤਾ ਕਿੰਨੇ ਦਿਨ ਦਾ ਪ੍ਰਾਹੁਣਾ ਵਾ, ਮਹੀਨਾ 2 ਮਹੀਨੇ ਪਤਾ ਨਹੀਂ ਨਵਾਂ ਲੱਭਿਆ ਹੀ ਪਿਆ ਹੋਵੇ। ਹਜੇ ਤਾਂ ਪਤਾ ਲੱਗਣਾ ਕਹਾਣੀ ਇਹਦੀ ਵੀ ਇਹ ਕਿੰਨੇ ਸਾਲ ਦਾ ਰਿਲੇਸ਼ਨ, ਜਿਵੇਂ ਪਹਿਲਾਂ ਵਾਲਾ 9 ਸਾਲ ਦਾ ਸੀ, ਫਿਰ ਇਹ ਪਤਾ ਨਹੀਂ 15 ਸਾਲ ਦਾ ਹੀ ਹੋਵੇ। ਬਾਅਦ 'ਚ ਹੀ ਪਤਾ ਲੱਗਦਾ ਹੁੰਦਾ ਇਹਨਾਂ ਦਾ, ਇੰਟਰਵਿਊ 'ਚ ਹੀ ਪਤਾ ਲੱਗਦਾ ਹੁੰਦਾ। ਸਾਲੇ ਹੋਏ ਨਾ ਹੁਣ ਪੈਸੇ ਇਕੱਠੇ ਕੀਤੇ ਸੀ ਛੱਤ ਬਦਲਣ ਨੂੰ, ਬਦਲ ਲਿਆ ਖਾਸਮ। ਇਹ ਸਾਲਾ ਕਿਹੜਾ ਤਰੀਕਾ ਹੋਇਆ ਬਾਈ? ਗਾਂਹ ਦੇਖੋ ਬਾਈ ਹਜੇ।
ਪਹਿਲਾਂ ਮੈਂ ਮੇਨ ਜਿਹੜੇ ਘਰ ਦੇ ਆ, ਮੈਂ ਉਹਨਾਂ ਨੂੰ ਪੁੱਛਦੀ ਹੁੰਦੀ ਆ ਵੀ ਹਾਂ ਇਹ ਚੀਜ਼ ਕਰਾਂ ਕਿ ਨਾ ਕਰਾਂ, ਹੈ ਨਾ। ਮੈਂ ਸਭ ਤੋਂ ਵੱਡੀ ਹੁਣ ਤਾਂ ਜਦੋਂ ਮੈਂ ਵਿਆਹੀ ਗਈ ਹਾਂ, ਮੈਂ ਇਹਨਾਂ ਦੀ ਫੈਮਿਲੀ ਦਾ ਵੀ ਬਹੁਤ ਬਹੁਤ thank you ਕਰਦੀ ਹਾਂ। ਮੈਨੂੰ ਕਦੀ ਇਹਨਾਂ ਨੇ ਕਿਸੇ ਚੀਜ਼ ਤੋਂ ਰੋਕਿਆ ਨਹੀਂ। ਹਾਂ, ਉਹਨਾਂ ਨੂੰ ਪਤਾ ਜਿਹੜਾ ਕੰਮ ਆ ਉਹਨਾਂ ਨੇ ਕਰਨਾ, ਵਧੀਆ ਬਣਾਉਂਦੀ ਵੀਡੀਓਜ਼, ਕਹਿੰਦੇ ਉਹਨਾਂ ਨੂੰ ਵੀ ਆ, ਬਟ ਉਹ ਮੈਨੂੰ ਕਿਸੇ ਚੀਜ਼ ਤੋਂ ਨਹੀਂ ਰੋਕਦੇ।
ਲਿਆ ਬਾਈ, ਕਹਿੰਦੀ ਮੈਂ ਇਹਨਾਂ ਦੀ ਫੈਮਿਲੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਉਹਨਾਂ ਨੇ ਮੈਨੂੰ ਕਦੇ ਨਹੀਂ ਰੋਕਿਆ। ਲੋਕ ਉਹਨਾਂ ਨੂੰ ਕਹਿੰਦੇ ਵੀ ਆ ਵੀ ਹਾਂ ਵੀ ਤੁਹਾਡੀ ਕੁੜੀ ਨੂੰਹ ਨਾ ਰੀਲਾਂ ਬਣਾ ਕੇ ਪਾਉਂਦੀ ਆ, ਐਂ ਕਰਦੀ ਆ, ਪਰ ਉਹਨਾਂ ਨੇ ਮੈਨੂੰ ਕਦੇ ਨਹੀਂ ਕਿਹਾ। ਕਿਵੇਂ ਕਹਿ ਲੈਣਗੇ ਉਹ? ਉਹਨਾਂ ਨੇ ਮਰਨਾ ਵਾ। ਬਾਈ ਉਹਨਾਂ ਨੂੰ ਐਂ ਸੀ ਵੀ ਸਾਡਾ ਸਾਲਾ ਮੁੰਡਾ ਨਿਕੰਮਾ ਨਸ਼ੇੜੀ ਆ, ਮਸਾਂ ਸਾਲ ਚੱਲ ਘਰ ਬਸਿਆ ਉਹਦਾ, ਚੱਲ ਬਸਿਆ ਰਹਿਣ ਦਿੰਦੇ ਆ, ਹਨਾ। ਜਦੋਂ ਹੁਣ ਕਰਾ ਹੀ ਲਿਆ ਵੀ ਹਨਾ ਦੁਬਾਰਾ ਇਹਦਾ ਵਿਆਹ ਨਹੀਂ ਹੋਣਾ, ਚੱਲ ਜ਼ਿੰਦਗੀ ਲੰਘ ਜੂਗੀ ਵੀ ਨਹੀਂ ਇਹ ਛੱਡ ਕੇ ਪਤਾ ਨਹੀਂ ਚਲੇ ਜਾਵੇ। ਉਹੀ ਤਾਂ ਇਹੀ ਗੱਲੋਂ ਤਾਂ ਉਹ ਡਰਦੇ ਸੀ, ਪਰ ਤੈਂ ਚੰਦ ਫਿਰ ਵੀ ਚਾੜ੍ਹ ਛੱਡਿਆ। ਆਹੀ ਕਰਤੂਤ ਤੋਂ ਡਰਦੇ ਸੀ ਉਹ, ਤਾਂ ਨਹੀਂ ਤੈਨੂੰ ਰੋਕਦੇ ਸੀ। ਜੇ ਹੁੰਦੇ ਅਸਲੇ ਦੇ ਨਾ, ਕਦੇ ਨਾ ਤੇਰੇ ਸੰਘੇ ਡਾਂਗ ਦੇ ਦਿੰਦੇ, ਤੈਨੂੰ ਦਿੰਦੇ ਲੱਕ ਹਿਲਾਉਣ ਡਰਮ ਜੇ ਨੂੰ। ਉਹ ਆ ਕਰਤੂਤ ਤੋਂ ਡਰਦੇ ਸੀ ਉਹਨਾਂ ਨੂੰ, ਪਰ ਕੀ ਪਤਾ ਸੀ ਵੀ ਜੇ ਰੋਕ ਲਓ ਜਾਂ ਨਾ ਰੋਕ ਲਓ ਵੀ ਇਹਨੇ ਚੰਦ ਤਾਂ ਫੇਰ ਵੀ ਚਾੜ੍ਹ ਦੇਣਾ।
ਉਹਨਾਂ ਨੂੰ ਪਤਾ ਨਹੀਂ ਨਾ ਵੀ ਤੇਰੀ ਐਕਸਪਾਇਰੀ ਡੇਟ ਥੋੜ੍ਹੀ ਆ ਘਰ ਵਾਲੇ ਦੀ, ਵੀ ਮੈਂ ਸਾਲ 6 ਮਹੀਨੇ ਕੱਟਦੀ ਆ, ਫਿਰ ਤੈਨੂੰ ਨਵਾਂ ਬਦਲਣਾ ਰੱਖਣਾ, ਨਵਾਂ ਘਰ ਵਾਲਾ ਕਰਨਾ ਪੈ ਜਾਂਦਾ। ਉਹ ਤੇਰੀਆਂ ਕਰਤੂਤਾਂ ਨੂੰ ਡਰਦੇ ਸੀ ਵੀ ਸਾਡੇ ਮੁੰਡੇ ਨੂੰ ਨਾ ਛੱਡ ਕੇ ਚਲੇ ਜਾਵੇਂ। ਗਾਹਾਂ ਦੇਖੋ ਬਾਈ ਹਜੇ।
ਉਹ ਸੱਤ ਜਨਮਾਂ ਦਾ ਸਾਥ ਕੁੜੇ, ਸਾਨੂੰ ਨੀ ਮਸਲੇ ਕਾਲੀ, ਤੂੰ ਇੰਨੀ ਸੋਹਣੀ ਲੱਗਦੀ ਐ ਜਿਵੇਂ ਹੁੰਦੇ ਦਿਨ ਦੀਵਾਲੀ। ਉਹ ਵੈਰੀਆਂ ਦਾ ਵੈਦ ਮੇਰੇ ਡੱਬ ਵਿੱਚ ਕੈਦ, ਹਾਏ ਵੈਰੀਆਂ ਦਾ ਵੈਦ ਮੇਰੇ ਡੱਬ ਵਿੱਚ ਕੈਦ। ਹੋ ਅਸੀਂ ਕਦੇ ਰੌਲੇ ਕੋਈ ਟਾਲੇ ਤਾਂ ਨੀ ਬਿੱਲੋ, ਡਰ ਲੱਗਦਾ ਏ ਤੇਥੋਂ ਦੂਰ ਹੋਣ ਤੋਂ, ਡਰ ਕਿਸੇ ਸਾਲੇ ਦਾ ਨੀ ਬਿੱਲੋ।
ਸੱਤ ਜਨਮਾਂ ਦਾ ਸਾਲੋ ਸ਼ਰਮ ਨਹੀਂ ਉਹਦੇ ਗਾਣਾ ਬਈ ਦੇਖ ਲੈ ਨਾ, ਰੀਲ ਪਾਉਣ ਲੱਗੇ ਨਾ ਸ਼ਰਮ ਨਹੀਂ ਕਰਦੇ ਗਾਣਾ ਲਾਉਣ ਲੱਗੇ ਵੀ ਲੋਕ ਕੀ ਕਹਿਣਗੇ। ਠੀਕ ਆ ਵੀ ਸਾਲਾ ਸਾਲ ਸਾਲ 6-6 ਮਹੀਨੇ ਦੇ ਫਰਕ ਨਾਲ ਤਾਂ ਤੀਜਾ ਖਸਮ ਕਰ ਲਿਆ। ਵੀ ਤੁਹਾਡੇ ਸੱਤ ਜਨਮ ਸਾਲੇ ਸਾਲ 6 ਮਹੀਨੇ ਦੇ ਹੁੰਦੇ ਨੇ। ਹੱਦ ਆ ਯਾਰ। ਉਹ ਯਾਰ ਕਿਵੇਂ ਪਿੱਛੇ ਖੜਾ ਉਹਦੇ ਨੇ ਰੀਲਾਂ ਬਣਾਈ ਜਾਂਦਾ ਵਾ ਯਾਰ। ਦੱਬ ਕੇ ਮਰ ਜਾ ਬਾਈ ਸਾਲਾ, ਜ਼ਮੀਰ ਜਮੂਰ ਤੁਹਾਡੇ ਅਣਖ ਉਣਖ ਸਾਲੀ ਕਿੱਥੇ ਗਈ ਤੁਹਾਡੀ ਬਾਈ? ਇਹ ਤਾਂ ਢੱਠਾ ਸਾਲਾ ਬੇਸ਼ਰਮ ਆ। ਤੂੰ ਵੀ ਬਾਈ ਇਹੋ ਜਿਹਾ ਹੀ ਆ, ਤੂੰ ਵੀ ਬੇਲਡਾ ਹੀ ਆ ਸਾਲਿਆ, ਮੈਂ ਦੇਖ ਲਿਆ। ਨਾਲੇ ਸੱਤ ਜਨਮ ਜੁਨਮ ਨਾ ਭੁੱਲ ਜਾ, ਉਂਗਲਾਂ ਦੇ ਦਿਨ ਗਿਣਨੇ ਸ਼ੁਰੂ ਕਰ ਲਾ, ਠੀਕ ਆ? ਕੁਛ ਨਹੀਂ ਪਤਾ ਹੈਗਾ ਕਿੱਦਣ ਪਟਾਕਾ। ਜਿਹੜਾ ਨਾਲੇ ਇਹਨਾਂ ਦਾ ਨਾ ਬੈਸਟ ਫਰੈਂਡ ਜਾਂ ਨਾ ਵੀ ਮਤਲਬ ਭਰਾ, ਉਹ ਸਾਡੀ ਬਹੁਤ ਮਦਦ ਕਰਦਾ, ਐਂ ਕਰਦਾ, ਉਹ ਬਾਅਦ 'ਚ ਹੀ ਪਤਾ ਲੱਗਦਾ ਇਹਨਾਂ ਦਾ ਸਿੱਧਾ ਖਸਮ ਹੀ ਨਿਕਲਦਾ ਵਾ। ਐਂ ਪਤਾ ਲੱਗਦਾ 15-60 ਸਾਲ ਸਾਡਾ ਰਿਲੇਸ਼ਨ ਸੀ ਇਹਦੇ ਨਾਲ, ਐਂ ਸੀ। ਠੀਕ ਆ, ਉਹਦਾ ਧਿਆਨ ਰੱਖੀ, ਜਿਹੜੇ ਇਹਦੇ ਬੈਸਟ ਫਰੈਂਡ ਜਾਂ ਭਾਈ ਭੂਈ ਉਹਨਾਂ ਨੂੰ ਨੇੜੇ ਨਾ ਆਉਣ ਦੇਈਂ, ਨਹੀਂ 2 ਮਹੀਨੇ ਜਿਹੜੇ ਕੱਟਣੇ ਉਹ ਵੀ ਨਹੀਂ ਕੱਟਣੇ ਇਹਨੇ ਤੇਰੇ ਕੋਲੇ। ਉਹ ਗਰੀਬ ਦਾ ਤਾਂ ਮੰਜਾ ਠੋਕਿਆ ਹੀ ਪੂਰੀ ਐਂ ਰਗੜ ਕੇ ਧਰਿਆ ਹੀ ਉਹਨੂੰ, ਠੀਕ ਆ? ਉਹਦੇ ਮੋਢੇ 'ਤੇ ਰੱਖ ਕੇ ਚਲਾਤੀ, ਉਹ ਕਰ ਲਏ ਪੈਸੇ ਇਕੱਠੇ ਕੋਠੇ ਵਾਸਤੇ ਬਸ। ਚਲੋ ਆਜੋ ਫਿਰ ਆਪਾਂ ਹੁਣ ਨਾ ਤੁਹਾਨੂੰ ਰਿਕਾਰਡਿੰਗ ਸੁਣਾਉਂਦੇ ਆ ਉਹਦੇ ਹਸਬੈਂਡ ਦੀ ਬਾਈ। ਇੱਕ ਆਪਣਾ ਪੈਰਿਸ ਵਾਲਾ ਬਾਈ ਆ, ਉਹਦੇ ਨਾਲ ਗੱਲਬਾਤ ਕੀਤੀ ਆ ਉਹਨੇ ਬਾਈ ਨੇ, ਤੇ ਸੁਣੋ ਬਾਈ ਉਹਦਾ ਅਸਲੀ ਚਿਹਰਾ ਕੀ ਸੀ, ਕਿਵੇਂ ਉਹ ਵੀਰ ਨੂੰ ਟੌਰਚਰ ਕਰਦੀ ਸੀ, ਕਿਵੇਂ ਉਹਨੂੰ ਤੰਗ ਕਰਦੀ ਸੀ, ਕਿਵੇਂ ਲੋਕਾਂ ਨੂੰ ਇਮੋਸ਼ਨਲ ਫੂਲ ਬਣਾ ਕੇ ਉਹਨੇ ਪੈਸੇ ਠੱਗੇ ਆ, ਠੀਕ ਆ, ਕੀ ਉਹਦਾ ਸੱਚ ਆ। ਆਹ ਸੁਣੋ ਰਿਕਾਰਡਿੰਗ ਬਾਈ ਉਹਦੀ।
ਸੱਟ ਕਿੱਦਾਂ ਲੱਗੀ ਸੀ ਅੰਕਲ ਦੇ?
ਉਹ ਡੈਡੀ ਭਾਜੀ ਜਿੱਦਾਂ ਮੇਰੇ ਕੰਮ ਕਰਦੇ ਸੀ ਇਹਨੇ।
ਅੱਛਾ ਅੱਛਾ ਅੱਛਾ।
ਤੇ ਉਹ ਲੋਹੇ ਦੇ ਪੀਸ ਦੇ ਐਕਸਲ ਨਹੀਂ ਬਣਦੇ ਹੈਗੇ?
ਹਾਂ ਹਾਂ ਹਾਂ।
ਉਹ ਭਾਜੀ ਐਕਸਲ ਡਿੱਗ ਪਿਆ ਸੀ ਡੈਡੀ ਦੇ ਪੈਰ ਤੇ।
ਅੱਛਾ, ਤੇ ਇਹਨੇ ਮਿਲਣ ਨਹੀਂ ਦਿੱਤਾ ਤੁਹਾਨੂੰ?
ਹਾਂ ਭਾਜੀ, ਜਾਣ ਹੀ ਨਹੀਂ ਦਿੱਤਾ ਇਹਨੇ।
ਕਿਉਂ?
ਫਿਰ ਮੇਰੇ ਮੰਮੀ ਭਾਜੀ ਕਰਦੇ ਸੀ ਬਹੁਤ ਜਿੱਦਾਂ ਮੇਰਾ ਯਾਰ ਛੋਟਾ ਆ ਸਭ ਤੋਂ ਭਾਜੀ।
ਓਕੇ।
ਬਹੁਤ ਕਰਦੇ ਆ ਦਾਦੀ ਦਾਦਾ ਮੇਰੇ ਯਾਰ, ਉਹ ਤੇ ਜਾਨ ਵਾਰਦੇ ਯਾਰ। ਕਦੀ ਯਾਰ ਉਹਨਾਂ ਨੂੰ ਨਹੀਂ ਮਿਲਣ ਦਿੱਤਾ। ਮੇਰੇ ਘਰਦਿਆਂ ਦੇ ਨੰਬਰ ਤੇ ਭਾਜੀ ਪਤਾ ਕੀ ਲਿਖਿਆ ਹੁੰਦਾ ਸੀ?
ਹਾਂ।
ਮੇਰੀ ਮਾਤਾ ਦੇ ਫੋਨ ਤੇ ਭਾਜੀ ਫੁੱਦੂ, ਫੁੱਦੀ, ਕੁੱਸੀ ਏਦਾਂ ਲਿਖਦੀ ਹੁੰਦੀ ਸੀ ਨੰਬਰਾਂ ਤੇ ਭਾਜੀ।
ਸਿੱਟਾਂ ਚਪੇੜਾਂ ਮਾਰਨੀ ਭੈਣ ਚੋਦੀ ਦੇ।
ਭਾਜੀ ਪੁੱਛੋ ਨਾ, ਜਦੋਂ ਚਪੇੜਾਂ ਮਾਰਤੀਆਂ, ਹਾਈ ਗਲਤ ਤਾਂ ਚਪੇੜਾਂ ਮਾਰੀਆਂ ਭਾਜੀ, ਮੁੱਦਾ ਲੈ ਕੇ ਬਹਿ ਗਈ ਭਾਜੀ ਉਹ।
ਹੂੰ, ਕੋਈ ਨਾ, ਮੁੱਦਾ ਇਹਦਾ ਭਖਾਉਂਦੇ ਆ, ਟੈਨਸ਼ਨ ਨਹੀਂ ਲੈਣੀ। ਹੁਣ ਇਹਨੂੰ ਵਿਊ ਦਵਾਉਣੇ ਚੰਗੀ ਤਰ੍ਹਾਂ।
ਗੱਲ ਪਤਾ ਕੀ, ਟੌਰਚਰ ਕਰਦੀ ਸੀ, ਪੈਸੇ ਦੀ ਲਾਲਚੀ ਭਾਜੀ। ਜੇ ਕਿਸੇ ਨੇ ਨਾ ਪ੍ਰਮੋਸ਼ਨ ਨੂੰ ਕਹਿਣਾ ਗਰੀਬ ਬੰਦੇ ਨੇ, ਮੈਂ ਕਹਿੰਦਾ ਚੱਲ 500 ਲੈ ਲਾ ਅਗਲੇ ਤੋਂ, ਕੋਈ ਗੱਲ ਨਹੀਂ।
ਹੂੰ ਹੂੰ
ਨਾ ਲੈ, ਤੈਨੂੰ ਕੀ ਪਤਾ ਮੇਰੀ ਮਿਹਨਤ ਮੇਰੀ।
ਦੇਖ ਲਓ ਬਾਈ, ਸੁਣ ਲਿਆ, ਇਹ ਉਹਦਾ ਹਸਬੈਂਡ ਬੋਲ ਰਿਹਾ ਵਾ ਜਿਹੜਾ ਐਕਸ ਹੁਣ ਛੱਡਿਆ ਤਾਜ਼ਾ ਤਾਜ਼ਾ ਬਾਈ।
ਹਜੇ ਤਾਂ ਗਾਹਾਂ ਸੁਣਿਓ ਬਾਈ। ਉਹ ਕਹਿੰਦਾ ਨਾ ਬਾਈ ਮੈਨੂੰ ਨਾ ਵੀ ਟੌਰਚਰ ਕਰਦੀ ਸੀ, ਮੈਨੂੰ ਤੰਗ ਕਰਦੀ ਬਾਈ। ਨੋਟ ਵੀ ਕੀਤਾ ਹੋਊਗਾ, ਜਦੋਂ ਵੀ ਕੋਈ ਇੰਟਰਵਿਊ ਹੁੰਦੀ ਸੀ ਜਾਂ ਕੁਝ ਵੀ ਹੁੰਦਾ ਸੀਗਾ ਵੀ ਇਹ ਬੰਦਾ ਬਹੁਤ ਘੱਟ ਬੋਲਦਾ ਹੁੰਦਾ ਸੀ, ਠੀਕ ਆ ਬਾਈ। ਉਹ ਕਹਿੰਦਾ ਵੀ ਮੈਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦੀ ਹੁੰਦੀ ਸੀ ਵੀ ਤੈਨੂੰ ਪਰਚਾ ਕਰਾ ਦੂੰ ਜਾਂ ਤੇਰੇ 'ਤੇ ਆਹ ਕਰਾ ਦੂੰ। ਕਹਿੰਦਾ ਵੀ ਜੋ ਵੀ ਪੈਸੇ ਪੂਸੇ ਆਏ ਨੇ, ਕਹਿੰਦਾ ਸਭ ਕੁਛ ਕਾਹੇ ਦੀ ਭਾਫ ਨਹੀਂ ਨਿਕਲਣ ਦਿੱਤੀ, ਸਭ ਕੁਛ ਇਹਦੇ ਕੋਲੇ ਆ। ਇੱਕ ਵਾਰ ਨਹੀਂ ਲੋਕਾਂ ਨੂੰ ਫੁੱਦੂ ਬਣਾਇਆ, ਦੋ ਵਾਰ ਲੋਕਾਂ ਨੂੰ ਫੁੱਦੂ ਬਣਾ ਕੇ ਪੈਸੇ ਲਏ ਨੇ। ਤੇ ਕਹਿੰਦਾ ਮੇਰੇ ਜਿਹੜਾ ਫੈਮਿਲੀ ਦੇ ਨੰਬਰ ਹੁੰਦੇ ਸੀ ਨਾ, ਉਹਨਾਂ ਦੇ ਉੱਪਰ ਕੁੱਤੀਏ, ਮੇਰੀ ਮਾਂ ਦੇ ਨੰਬਰ ਕੁੱਤੀਏ, ਡੈਡੀ ਨੂੰ ਦੇ ਨਾਂ 'ਤੇ ਫੁੱਦੂ ਐਂ ਲਿਖਦੀ ਹੁੰਦੀ ਸੀ। ਕਹਿੰਦੀ ਬਾਈ ਆਹ ਬੰਦੇ ਨੂੰ ਤੁਸੀਂ ਫੋਲੋ ਕਰਦੇ ਆ, ਆਹ ਭੈਣ ਚੋ ਗੰਦ ਨੂੰ ਤੁਸੀਂ ਸਿਰ ਚੜਾਇਆ ਹੋਇਆ ਵਾ, ਦੇਖ।
ਕੋਈ ਗੱਲ ਨਹੀਂ ਨਾ ਲੈ, ਤੈਨੂੰ ਕੀ ਪਤਾ ਮੇਰੀ ਮਿਹਨਤ ਮੇਰੀ ਉਹ।
ਹੂੰ ਹੂੰ
ਮੈਂ ਕਿਹਾ ਬੱਸ ਕਰ, ਮਿਹਨਤ ਨਾ ਹੋਈ ਤੂੰ ਕੀ ਕਰਨਾ?
ਮਿਹਨਤ ਭੈਣ ਚ ਕੋਡੀ ਹੁੰਦੀ ਰਹੀ ਉਹਨਾਂ ਦੇ ਸਾਹਮਣੇ ਸਾਲੀ ਮਿਹਨਤ ਦੀ।
ਦੱਸ ਭੈਣ।
ਅੱਛਾ, ਉਹ ਫੋਨ ਜਿਹੜਾ ਸੀ, ਉਹ ਜਿਹੜਾ ਫੋਨ ਸੀ ਉਹ ਤੁਹਾਡਾ ਸੀਗਾ ਨਾ?
ਇਹਨੇ ਉਹ ਭਾਜੀ ਮੇਰਾ ਸੀਗਾ ਫੋਨ।
ਓਕੇ।
ਉਹ ਮੈਂ ਲਿਆ ਵੀ ਆਪਣੇ ਫਰੈਂਡ ਤੋਂ ਸੀ, ਉਹ ਸਰਦਾਰ ਜੀ ਨੇ ਵੀਡੀਓ ਪਾਈ ਹੋਈ ਆ, ਉਹ ਮੇਰਾ ਫਰੈਂਡ ਹੀ ਆ।
ਆਹੋ, ਜਿਹੜਾ ਉਹ ਕੋਠਾ ਡਿੱਗਣ ਤੋਂ ਬਾਅਦ ਜਿਹੜਾ ਫੋਨ ਜਿਹਾ ਸੀਗਾ, ਅੱਛਾ ਉਹ ਤੁਹਾਡਾ ਆਪਣਾ ਲਿਆ ਸੀ ਤੁਸੀਂ ਆਪਣੇ ਪੈਸਿਆਂ ਦਾ ਨਾ?
ਤੇ ਭਾਜੀ ਇਹਨੇ ਠੀਕ ਹੈ, ਹਾਂ ਹਾਂਜੀ ਹਾਂਜੀ, ਆਪਣਾ ਸੀ ਉਹ ਮੇਰਾ ਭਾਜੀ। ਚਲੋ ਹੁਣ ਫਿਰ ਆ ਜਿਹਦੇ ਹੱਥ ਅੱਡਿਆ ਸੀ ਲੋਕਾਂ ਨੇ ਤਾਂ ਭਾਜੀ ਐਸੀ ਤੈਸੀ ਦੇਣੀ ਸੀ ਉਹ ਤਾਂ, ਉਹ ਚ ਮੈਂ ਬੋਲਦਾ ਨਹੀਂ ਸੀ।
ਓਕੇ। ਜੀ ਜੀ ਜੀ। ਹਾਂਜੀ।
ਤੇ ਭਾਜੀ ਮੇਰੇ ਗਲ 'ਚ ਜਦੋਂ ਮੈਂ ਨਾ ਉੱਥੋਂ ਤੁਰਿਆ, ਮੇਰੀ ਗਲ 'ਚ ਚੈਨੀ ਲਾਹ ਲਈ ਭਾਜੀ ਇਹਨੇ, ਚਾਂਦੀ ਦੀ ਸੀ ਪਾਈ।
ਓਕੇ, ਉਹ ਕਿਹਦੀ ਸੀਗੀ? ਉਹ ਤੁਹਾਡੀ ਆਪਣੀ ਸੀ ਜਾਂ ਉਹਦੀ ਸੀਗੀ?
ਉਹ ਵੀ ਮੇਰੀ ਸੀ, ਹਾਂ ਉਹ ਵੀ ਮੇਰੀ ਸੀ ਭਾਜੀ।
ਅੱਛਾ।
ਬ੍ਰੈਸਲੇਟ ਸੀ ਭਾਜੀ, ਉਹ ਵੀ ਮੇਰਾ ਸੀ, ਉਹ ਵੀ ਲਾਹ ਲਿਆ ਭਾਜੀ।
ਓਕੇ ਓਕੇ।
ਉਹ ਜਿਹੜੇ ਹੁਣ ਆਪਣੇ ਨਵੇਂ ਘਰ ਵਾਲੇ ਦੇ ਪਾਏ ਆ ਨਾ ਦੀਦਾ ਆ, ਉਹ ਭਾਜੀ ਸਾਰੀ ਚੀਜ਼ ਮੇਰੀ ਆ।
ਹੂੰ। ਅੱਛਾ, ਤੁਹਾਡੇ ਤੁਹਾਡੇ ਪੈਸਿਆਂ 'ਚੋਂ ਗਏ ਸੀ ਹੈਂ?
ਹਾਂ ਹਾਂ, ਉਹ ਚੀਜ਼ਾਂ ਹੁਣ ਉਹਦੇ ਪਾਈਆਂ ਨਾ ਇਹਨੇ।
ਓਕੇ।
ਤੇ ਫੋਨ ਭਾਜੀ ਮੈਨੂੰ ਮੇਰਾ ਇਦਾਂ ਦਿੱਤਾ ਨਾ ਇਹਨੇ ਵੀ ਜਿੱਦਾਂ ਆਪਾਂ ਕਹਿ ਦਈਏ ਖਾਲੀ ਨਵਾਂ ਨਹੀਂ ਲਈਦਾ ਡੱਬਾ ਬੰਦ, ਏਦਾਂ ਭਾਜੀ ਮੈਨੂੰ ਫੋਨ ਦਿੱਤਾ।
ਹੂੰ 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 ਹੂੰ।
ਮੇਰੀ ਆਈਡੀਆਂ ਊਈਡੀਆਂ ਸਭ ਕੁਝ ਬੰਦ ਕਰਕੇ ਮੈਨੂੰ ਦਿੱਤਾ ਫੋਨ
ਆਹਾਂ। ਅੱਛਾ, ਫੋਨ ਤੁਸੀਂ ਇਹਨੂੰ ਫੜਾਤਾ ਸੀ ਫੋਨ ਤੁਸੀਂ?
ਪੂਰਾ। ਮਤਲਬ ਫੋਨ ਭਾਜੀ ਯਾਰ ਆਪਣੀ ਚਲਾਉਂਦੀ ਬਹੁਤ ਸੀ। ਮੈਨੂੰ ਕਹਿ ਦਿੰਦੀ ਸੀ ਮੈਂ ਕਮਾਉਣੀ ਆ, ਮੈਂ ਕਰਦੀ ਆ।
ਹੂੰ।
ਤੇ ਮੈਂ ਕਿਹਾ ਮੈਨੂੰ ਤਾਂ ਦੱਸ ਵੀ ਮੈਂ ਤੇਰੇ ਤੋਂ ਕੀ ਲੈਣਾ ਯਾਰ।
ਤੇ ਇਹ ਭੈਣ ਚ ਦੇ ਦੇ ਕਮਾਉਣ ਡਈ ਸੀਗੀ ਸਾਲੀ।
ਰੋਟੀ ਮੈਂ ਭਾਜੀ ਆਪਣੀ ਆਪ ਕਰਦਾ ਰਿਹਾ, ਰੋਟੀ ਭਾਜੀ ਮੈਂ ਆਪਣੀ ਆਪ ਕੰਮ ਕਰਦਾ ਰਿਹਾ ਆ।
ਹੈਂ।
ਇਹ ਬਾਹਰੋਂ ਖਾਂਦੇ ਸੀ ਭਾਜੀ।
ਆਹਾਂ।
ਹੁਣ ਮੈਂ ਪਿੰਡ ਚੋਂ ਉੱਠ ਕੇ ਗਿਆ ਯਾਰ, ਬਾਹਰਲੀਆਂ ਚੀਜ਼ਾਂ ਤਾਂ ਮੈਨੂੰ ਉਦਾਂ ਨਹੀਂ ਵਧੀਆ ਲੱਗਦੀਆਂ ਯਾਰ।
ਰਹਿੰਦੇ ਕਿੱਥੇ ਰਹੇ ਤੁਸੀਂ ਉੱਦਾਂ?
ਮੈਂ ਭਾਜੀ ਗੁਰਾਇਆਂ ਸੀ ਰਹਿੰਦੇ ਸੀ, ਗੁਰਾਇਆਂ ਭਾਜੀ।
ਹਾਂ, ਕਿੱਥੇ ਰਹਿੰਦੇ ਸੀਗੇ? ਅੱਛਾ, ਗੁਰਾਇਆ ਰਹਿੰਦੇ ਸੀਗੇ।
ਹਾਂ, ਉਹਦਾ ਵੀ ਰੌਲਾ ਚੱਲਦਾ ਸੀ ਘਰ ਦਾ, ਉਹ ਲੋਕੀ ਤੰਗ ਕਰਦੇ ਸੀ। ਜਦੋਂ ਦਾ ਭਾਜੀ ਮੈਂ ਗਿਆ
ਸੁਣ ਲਿਆ ਬਾਈ, ਆਹ ਦੇਖ ਲੈ ਲੋਕਾਂ ਦੇ ਜਿਹੜੇ ਪੈਸੇ ਸੀ ਉਹਨਾਂ ਨੂੰ ਕਿਵੇਂ ਮਿਸਯੂਜ਼ ਕਰਦੇ ਸੀ। ਕਹਿੰਦਾ ਬਾਈ ਰੋਟੀ ਨਹੀਂ ਕਦੇ ਵੀ ਘਰੇ ਬਣਾਉਂਦੀ ਸੀ, ਬਾਹਰੋਂ ਹੀ ਆਉਂਦਾ ਸੀ ਬੰਨ ਸਬੰਨਾ। ਲੋਕਾਂ ਮੂਹਰੇ ਕਿਵੇਂ ਵਿਚਾਰੇ ਬਣਨ ਲੱਗੇ ਹੋਏ ਆ ਬਾਈ, ਦੇਖ ਲਓ ਹਾਲ ਬਾਈ। ਹਜੇ ਤਾਂ ਤੁਸੀਂ ਐਂਡ 'ਤੇ ਸੱਚ ਸੁਣਨਾ ਦੇਖੀ ਉਹਦਾ ਕੀ ਬਾਈ, ਕਿੰਨੇ ਰੁਪਏ ਉਹਨੇ ਕੀਤੇ ਆ ਇਕੱਠੇ ਲੋਕਾਂ ਤੋਂ। ਸੁਣੋ ਬਾਈ ਗਾਹਾਂ ਚੰਗੀ।
ਕਰਦੇ ਸੀ, ਜਦੋਂ ਦਾ ਭਾਜੀ ਮੈਂ ਗਿਆ ਲੋਕੀ ਤੰਗ ਕਰਨੋਂ ਹਟ ਗਏ ਸੀਗੇ।
ਓਕੇ।
ਮਤਲਬ ਕਦੀ ਲੜਿਆ ਤਾਂ ਮੈਂ ਨਹੀਂ ਕਿਸੇ ਨਾਲ, ਆਪਾਂ ਕਦੀ ਵੀ ਨਹੀਂ ਏਦਾਂ ਮਤਲਬ ਹੋਇਆ ਚਾਂਸ। ਫਿਰ ਹੁਣ ਜਦੋਂ ਵਿਆਹ ਇਹਨਾਂ ਕਰਾ ਲਿਆ ਸੀ, ਜਿੱਥੇ ਜਿੱਥੇ ਭੰਬਲ ਭੂਸੇ ਪਾਏ ਆ ਨਾ ਸਾਰੇ ਭਾਜੀ ਇਹਦੇ ਮੈਂ ਲਪੇੜੇ ਆ।
ਹੂੰ। ਓਕੇ।
ਇਹਨੇ ਜਦੋਂ ਵੀਡੀਓ ਪਾਈ ਭਾਜੀ, ਲੋਕੀ ਮੈਨੂੰ ਇੰਨੀਆਂ ਕੁ ਗਾਲਾਂ ਕੱਢਦੇ ਸੀ ਨਾ ਫੋਨ ਕਰ ਕਰਕੇ, ਕਿਉਂਕਿ ਮੇਰਾ ਨੰਬਰ ਵੀ ਇਹਨੇ ਪਾਇਆ ਸੀਗਾ।
ਹੂੰ ਹੂੰ ਹੂੰ
ਲੋਕੀ ਭਾਜੀ ਮੈਨੂੰ ਗੰਦੀਆਂ ਮੰਦੀਆਂ ਗਾਲਾਂ। ਹੁਣ ਮੈਂ ਭਾਜੀ ਕੀ ਕਰ ਸਕਦਾ ਸੀ ਉੱਥੇ? ਇਹ ਤਾਂ ਨਹੀਂ ਮੈਂ ਹੁਣ ਫੋਨ ਤੇ ਗਾਲਾਂ ਕੱਢਾਂ ਅਗਲਿਆਂ ਨੂੰ ਵੀ ਕੱਢੀ ਜਾਵਾਂ ਹਨਾ। ਉਹ ਅਗਲੇ ਮੈਨੂੰ ਗਾਲਾਂ ਕੱਢਦੇ ਸੀ, ਯਾਰ ਕੀ ਸਿੱਖਿਆ ਦਿੰਦੇ ਹੋ ਤੁਸੀਂ ਦੁਨੀਆ ਨੂੰ, ਹਾਂ ਸਿਖਾਉਂਦੇ ਵੀ ਲੋਕਾਂ ਅੱਗੇ ਹੱਥ ਅੱਡੋ ਪੈਸੇ ਮੰਗੋ।
ਮੈਨੂੰ ਤਾਂ ਇਹ ਨਹੀਂ ਪਤਾ ਭੈਣ ਚੋ ਕਿ ਕਿਹੜੇ ਕਲੰਨ ਲੋਕ ਸੀ ਜਿਨ੍ਹਾਂ ਨੇ 5 ਲੱਖ ਤੁਹਾਨੂੰ ਪਾਇਆ ਸੀਗਾ।
ਆਨਲਾਈਨ ਮੰਗਤੇ। ਭਾਜੀ 5 ਲੱਖ ਰੁਪਈਆ, 5.5 ਲੱਖ।
5.5 ਲੱਖ ਰੁਪਈਆ ਜਿਨ੍ਹਾਂ ਨੇ ਪਾਇਆ।
ਉਹ ਭਾਜੀ ਇੱਕ ਵਾਰੀ ਨਹੀਂ, ਦੋ ਵਾਰੀ ਪੈਸੇ ਪਾਏ ਆ ਲੋਕਾਂ ਨੇ। ਇੱਕ ਵਾਰੀ ਜਦੋਂ ਭਾਜੀ ਅਬੋਰਸ਼ਨ ਆਹ ਕਰਾਇਆ ਇਹਨੇ, ਬੱਚਾ ਪੂਰਾ ਹੋ ਗਿਆ ਸੀ ਮੇਰਾ, ਤੇ ਇਹ ਲੋਕਾਂ ਨੂੰ ਭਾਜੀ ਇਹ ਕਹਿੰਦੀ ਸੀ ਆਹ ਨਿਆਣਾ ਨਹੀਂ, ਇਹਨੂੰ ਪ੍ਰੋਬਲਮ ਆ, ਇਹਨੂੰ ਆਇਆ।
ਓਕੇ।
ਭਾਜੀ ਨਿਆਣਾ ਤਾਂ ਇਹਨੇ ਆਪ ਹੀ ਮਾਰਤਾ ਸੀ, ਨਿਆਣਾ ਮੇਰਾ ਇਹਨੇ ਆਪ ਹੀ ਮਾਰਤਾ। ਲੋਕਾਂ ਨੂੰ ਇਹ ਗੱਲ ਕਹਿਣੀ ਹੈ,
ਲੋਕੀ ਫੁੱਦੂ ਆ ਸਾਡੇ ਭੈਣ ਚੋਦ।
ਪਤਾ ਹੀ ਨਹੀਂ ਯਾਰ ਲੋਕਾਂ ਦੇ ਕੀ ਦਿਮਾਗ 'ਚ। ਚੱਲ ਫੇਰ ਵੀ ਚੱਲ ਹੁਣ ਲੋਕੀ ਭਾਜੀ ਆਪਣੇ ਨਾਲ ਖੜ ਗਏ, ਖੜ ਕੇ ਆ ਕੇ ਲੋਕਾਂ ਨੇ ਹਨਾ।
ਕੋਈ ਨਾ ਬਾਬੇ, ਤੈਨੂੰ ਇਨਸਾਫ ਜ਼ਰੂਰ ਮਿਲੂਗਾ। ਮੈਂ ਮੁੱਦਾ ਚੱਕੂ, ਟੈਨਸ਼ਨ ਨਹੀਂ ਲੈਣੀ। ਸਾਰੇ ਚੱਕਣਗੇ ਮੁੱਦਾ ਯਾਰ, ਟੈਨਸ਼ਨ ਕਿਹਦੀ ਆ।
ਠੀਕ ਆ ਭਾਜੀ।
ਦੇਖ ਲਿਆ ਬਾਈ, ਜਿਹਨੂੰ ਤੁਸੀਂ ਬਾਈ ਬਾਹਲੀ ਭੋਲੀ ਸਮਝਦੇ ਹੋ, ਦੇਖ ਲਓ ਉਹਦਾ ਸੱਚ ਬਾਈ। ਇਹ ਉਹਦਾ ਘਰ ਵਾਲਾ ਬੋਲਦਾ ਵਾ, ਕਹਿੰਦਾ ਵੀ ਦੋ ਵਾਰ ਲੋਕਾਂ ਤੋਂ ਪੈਸੇ ਠੱਗੇ ਆ, ਇੱਕ ਵਾਰ ਕਿ ਮੇਰਾ ਨਿਆਣਾ ਡਿੱਗ ਹੋ ਗਿਆ, ਐਂ ਹੋ ਗਿਆ। ਕਹਿੰਦਾ ਉਹ ਨਿਆਣਾ ਵੀ ਕਹਿੰਦਾ ਇਹਨੇ ਆਪ ਮਾਰਿਆ ਸੀ, ਵੀ ਡਾਕਟਰ ਕਹਿੰਦੇ ਇਹਨੇ ਕੇਅਰ ਨਹੀਂ ਕੀਤੀ ਹੈਗੀ ਵੀ। ਫਿਰ ਕਹਿੰਦਾ ਮੈਨੂੰ ਇਹ ਬਹਾਨਾ ਮਾਰਿਆ ਵੀ ਕਹਿੰਦੀ ਮੈਨੂੰ ਤਾਂ ਪਤਾ ਹੀ ਨਹੀਂ ਸੀ ਮੇਰੇ ਢਿੱਡ 'ਚ ਜਵਾਕ ਆ, ਲੈ ਦੱਸ। ਕਹਿੰਦਾ ਮੈਨੂੰ ਆਹ ਗੱਲ ਕਹੀ, ਕਹਿੰਦਾ ਮੈਂ ਬੋਲ ਹੀ ਨਹੀਂ ਸਕਦਾ ਸੀ, ਕਹਿੰਦਾ ਮੈਨੂੰ ਇੰਨਾ ਡਰਾ ਕੇ ਰੱਖਦੀ ਸੀ। ਤੇ ਉਦੋਂ ਨਰੂਲਿਆਂ ਨੇ ਇਹਦੀ ਪੋਸਟ ਪਾਈ ਸੀ, ਕਹਿੰਦਾ ਉਦੋਂ 4.5 ਲੱਖ ਰੁਪਈਆ ਇਕੱਠਾ ਹੋਇਆ ਸੀ, ਹੁਣ 5.5 ਲੱਖ ਰੁਪਈਆ। ਕੋਠੇ ਦਾ ਵੀ ਅਸਲੀ ਸੱਚ ਦੱਸਣਾ ਇਹਨੇ, ਉਹ ਸੁਣਿਓ ਬਾਈ, ਸੁਣੋ ਫਿਰ ਮਾੜਾ ਜਿਹਾ।
ਹਾਂ।
ਚਲੋ ਗਲਤ ਮੈਂ ਵੀ ਸੀ, ਇਦਾਂ ਨਹੀਂ ਮੈਂ ਇਹ ਸਾਰੀਆਂ ਗੱਲਾਂ ਇੱਥੇ ਇਦਾਂ ਕਰਕੇ 13 ਸਾਲ ਰਹਿ ਕੇ
ਹੂੰ ਹੂੰ
ਮੈਂ ਤੂੰ ਨਸ਼ੇ ਕਰਦਾ ਸੀ ਤੂੰ। ਹਾਂ, ਮੈਂ ਕਿਹਾ ਕਿੰਨੇ ਕੁ ਨਸ਼ੇ ਕਰਦਾ ਸੀ? ਜੇ ਮੈਂ ਨਸ਼ੇ ਵੀ ਕਰਦਾ ਸੀ ਤੂੰ ਭੁੱਖੀ ਮਰਦੀ ਸੀ।
ਹੂੰ
ਕਹਿੰਦੀ ਹੁੰਦੀ ਸੀ ਮੈਂ ਦਿਨ ਦੇ ਕਹਿੰਦੀ ਇੰਨੇ ਕਮਾ ਲੈਣੇ ਆ, ਤੂੰ 500 ਲੈ ਕੇ ਆਉਣਾ ਸ਼ਾਮ ਨੂੰ ਕਹਿੰਦੀ।
ਹੂੰ। ਤੇ ਤੂੰ ਕਿ
ਮੇਰਾ ਸਾਲਾ ਉਹ ਨਾ ਹੋ ਜਾਣਾ ਦਿਮਾਗ ਜਿਹਾ ਖਰਾਬ। ਪਰ ਭਾਜੀ ਗੱਲ ਕੀ ਸੀ, ਇਹਦਾ ਨਾ 6000 ਟਿਕਦਾ ਨਹੀਂ ਸੀ ਉਹ ਸਾਲਾ ਮੇਰਾ 500 ਭਾਜੀ ਮੈਂ ਕੁੱਤਿਆਂ ਨੂੰ ਰੋਟੀ ਦਿੰਦਾ ਹੁੰਦਾ ਸੀ।
ਹੂੰ।
ਹੁਣ ਕੁੱਤੇ ਭਾਜੀ ਇਹਨੇ ਸੱਤ ਤਾਂ ਸਾਲੀ ਨੇ ਕੁੱਤੇ ਰੱਖੇ ਸੀ ਯਾਰ, ਸੱਤ ਕੁੱਤੇ ਯਾਰ।
ਆ ਤੇਰੀ
ਉਹ ਕੁੱਤਿਆਂ ਸੌਖਾ ਤੇ ਇੱਕ ਕਮਰੇ 'ਚ ਹੀ।
ਆ।
ਹੋਰ ਯਾਰ ਪੁੱਛਣਾ, ਇੰਨਾ ਕੁ ਮੈਂ ਦੁਖੀ ਹੋਇਆ ਭੈਣ ਚੋ। ਮੈਂ ਕਿਹਾ ਮੈਂ ਕੀ ਆਪਣਾ ਘਰ ਛੱਡ ਕੇ ਕਿੱਥੇ ਆ ਗਿਆ ਜੰਗਲ 'ਚ ਸਾਲਾ।
ਹੂੰ। ਨਹੀਂ, ਬਹੁਤ ਵਧੀਆ ਹੋਇਆ ਭਾਜੀ, ਮੈਂ ਕਹਿੰਦਾ ਸਹੀ ਰਹੂੰਗਾ ਹੁਣ, ਤੂੰ ਆਪਣੇ ਚੱਸ ਲੈ।
ਛੁੱਟ ਗਿਆ ਜੇ ਕਿਤੇ 32 35 ਸਾਲਾਂ ਦਾ ਹੋ ਕੇ ਆਉਂਦਾ ਤੇ ਸਾਲਾ ਕੀ ਖੱਟਦਾ ਭਾਜੀ ਫਿਰ।
ਨਹੀਂ, ਅਜੇ ਉਮਰ ਕੋਈ ਨਹੀਂ ਤੁਹਾਡੀ, ਨਜ਼ਾਰੇ ਲਓ ਜ਼ਿੰਦਗੀ ਦੇ, ਇੰਨਾ ਕੁ ਹੁੰਦਾ।
ਹਾਂ ਮੇਰੇ ਪੈਸੇ ਭਾਜੀ ਇਹਦੇ ਕੋਲ ਵਾਧੂ ਆ, 15-16 ਲੱਖ ਰੁਪਈਆ ਇਹਦੇ ਕੋਲ ਹੋਣਾ ਭਾਜੀ, ਕਿਉਂਕਿ ਸੱਤ ਅੱਠ, ਹਾਂ 6-7 ਲੱਖ ਰੁਪਈਆ ਤਾਂ ਇਹਨੇ ਰੱਖਦਾ ਭਾਜੀ।
ਪੈਸੇ ਕਿੰਨੇ ਕਿਤੋਂ ਦੱਸ? 15 ਰੋ ਰੋ ਪੈਟ ਪੈਟ ਕੇ ਜਿਹੜਾ ਇਹਨਾਂ ਨੇ ਲਿਆ ਲੋਕਾਂ ਤੋਂ ਹੈ।
ਮੂਹਰੇ ਪੈਟਦੀ ਹੁੰਦੀ ਸੀ, ਸਾਡਾ ਕੋਠਾ ਡਿੱਗ ਪਿਆ ਸਾਡਾ ਆਹ। ਤੁਸੀਂ ਮੇਰੇ ਭਾਜੀ ਮੇਰੀ ਫੋਟੋ ਦੇਖ ਲਓ।
ਉਹ ਕੋਠਾ ਸੱਚੀ ਡਿੱਗਿਆ ਸੀ ਜਾਂ ਉੱਤੇ ਮਜ਼ਾਕ ਕਰਦੇ ਸੀਗੇ?
ਮੈਂ ਉਹ ਤਾਂ ਕੋਈ ਲੈਣ ਦੇਣੀ ਹੈ ਨਹੀਂ ਸੀ ਕੋਠੇ ਦੇ ਵਿੱਚ।
ਹਾਂ।
ਜਿੱਥੇ ਅਸੀਂ ਰਹਿੰਦੇ ਸੀ ਉਹ ਕੋਠਾ ਭਾਜੀ ਜਿਹੜਾ ਡਿੱਗਿਆ ਉਹ ਕਿਸੇ ਦਾ ਸੀ, ਉਹ ਕਿਸੇ ਦਾ ਸੀ।
ਅੱਛਾ, ਕਿਸੇ ਦੇ ਕੋਠੇ ਦੀ ਪਾਤੀ ਚੱਕ ਕੇ।
ਹਾਂ, ਉਹ ਭਾਜੀ ਦਾ ਦਿਮਾਗ ਦੇਖੋ ਕਿੱਦਾਂ ਚੱਲਿਆ।
ਹੈਂ।
ਤੇ ਰੱਬ ਤੁਹਾਡਾ ਭਲਾ ਕਰੇ, ਮੀਂਹ ਪਿਆ ਭਾਜੀ ਬਹੁਤ ਤੇਜ਼।
ਹਾਂ।
ਸਾਹ ਨਾ ਅਸੀਂ ਸੁੱਤੇ ਪਏ ਸੀ ਅੰਦਰ, ਖੜਾਕਾ ਸੁਣਿਆ ਸਾਨੂੰ ਬਹੁਤ ਜ਼ੋਰ ਨਾਲ।
ਅੱਛਾ।
ਉਹ ਕੋਠਾ ਸੀਗਾ ਜਿੱਦਾਂ ਉਹ ਭਾਜੀ ਹੈਗਾ ਘਰ ਇੱਕੋ ਹੀ ਆ ਉਹ।
ਅੱਛਾ।
ਉਹ ਜਿੱਦਾਂ ਦੋ ਭਰਾਵਾਂ ਦਾ ਘਰ ਆ, ਉਹ ਕਿਸੇ ਭਰਾ ਦਾ ਦੂਸਰੇ ਦਾ ਨਾ ਉਹ ਕੋਠਾ ਆ ਉਹ।
ਓਕੇ।
ਸਾਰਾ ਡਿੱਗਿਆ। ਜਿੱਥੇ ਅਸੀਂ ਰਹਿੰਦੇ ਸੀ ਉਹ ਤਾਂ ਸਹੀ ਸਲਾਮਤ ਸੀਗਾ ਸਾਰਾ ਹੀ ਯਾਰ।
ਅੱਛਾ, ਕਿਸੇ ਇਹਨੂੰ ਕਿਹਾ ਨਹੀਂ ਵੀ ਰੋਕਿਆ ਨਹੀਂ, ਨਹੀਂ ਪਾਉਣੀ?
ਮੈਂ ਇਹਨੂੰ ਕਹੀ ਵੀ ਕਿ ਮੈਂ ਕਿਹਾ ਆਹੋ। ਉਹ ਯਾਰ ਭਾਜੀ ਮੈਂ ਤੁਹਾਨੂੰ ਹੁਣ ਕਿੱਦਾਂ ਦੱਸਾਂ ਮੈਂ ਕਿੱਦਾਂ ਰੋਕਿਆ ਇਹਨੂੰ।
ਹਾਂ।
ਗਾਲਾਂ ਕੱਢ ਇਹਨੂੰ ਮੈਂ ਬਹੁਤ ਕੁਛ ਕਿਹਾ। ਮੈਂ ਕਿਹਾ ਕਮਲੀਏ ਮੇਰੀ ਤਾਂ ਯਾਰ ਸਿੱਧੀ ਗੱਲ ਭਾਜੀ, ਬੇਇੱਜ਼ਤੀ ਤੋਂ ਬਹੁਤ ਡਰ ਲੱਗਦਾ ਮੈਨੂੰ।
ਹੂੰ ਹੂੰ
ਸਾਲਾ ਕਿਸੇ ਨੂੰ ਬੰਦਾ ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦਾ। ਉਹੀ ਗੱਲ ਹੋਈ ਭਾਜੀ, ਮੈਂ ਘਰੋਂ ਨਿਕਲਣਾ ਛੱਡਤਾ ਭਾਜੀ, ਤੇ ਉਹ 2 ਮਹੀਨੇ ਮੈਂ ਘਰੇ ਹੀ ਰਿਹਾ।
ਹੂੰ ਹੂੰ।
ਇੰਨੀ ਬੇਇੱਜ਼ਤੀ ਮੇਰੀ ਲੋਕਾਂ ਨੇ ਕੀਤੀ ਯਾਰ ਇਹ।
ਕਿਉਂ ਬਾਈ ਸੁਣ ਲਿਆ? ਇਹ ਆ ਕੋਠੇ ਦੀ ਅਸਲੀ ਸੱਚਾਈ। ਉਹ ਕੋਠਾ ਵੀ ਇਹਨਾਂ ਦਾ ਨਹੀਂ ਸੀਗਾ। ਇਹ ਕਹਿੰਦਾ ਨਾ ਬਾਈ, ਕਹਿੰਦਾ ਵੀ ਉਹ ਘਰ ਜਿਵੇਂ ਕਹਿ ਦਈਏ ਵੀ ਦੋ ਭਰਾ ਹੋਣ ਰਹਿੰਦੇ ਨਾ, ਵੀ ਬਹੁਤ ਪੁਰਾਣਾ ਘਰ ਆ ਉਹ ਕਿਰਾਇਆਂ 'ਚ ਵੀ, ਮਤਲਬ ਉਹ ਘਰ ਦੇ ਵਿੱਚ ਕੁਛ ਨਹੀਂ ਰਹਿੰਦਾ ਸੀ, ਵਿਚਾਲੇ ਕੰਧ ਨਹੀਂ ਸੀ, ਦੋ ਪੋਰਸ਼ਨ ਸੀ ਘਰ ਦੇ, ਇੱਕ 'ਚ ਕਹਿੰਦੇ ਅਸੀਂ ਰਹਿੰਦੇ ਸੀ, ਇੱਕ 'ਚ ਉਹ ਸੀ। ਕਹਿੰਦਾ ਉਹ ਹੁਣ ਖਾਲੀ ਪੁਰਾਣਾ ਘਰ ਪਿਆ ਵਾ, ਉਹ ਖੋਲਾ ਬਣ ਗਿਆ। ਕਹਿੰਦੀ ਮੀਂਹ ਪਿਆ, ਕਹਿੰਦਾ ਮੀਂਹ ਪਿਆ ਬਹੁਤ ਜ਼ੋਰ ਦੀ, ਕੋਠਾ ਡਿੱਗਿਆ। ਕਹਿੰਦਾ ਜੋ ਖੜਕਾ ਹੋਇਆ ਤੇ ਕਹਿੰਦੇ ਉਦੋਂ ਹੀ ਇਹਦੇ ਦਿਮਾਗ 'ਚ ਖੁਰਾ ਖਾ ਪਈ ਜੇ ਬਈ ਚੁਸਤ ਚਲਾਕ ਬੰਦੇ ਆ ਬਈ, ਜਦੋਂ ਲੋਕਾਂ ਨੇ ਠੱਗੀਆਂ ਮਾਰਨੇ ਗਿੱਝੇ ਹੋਏ ਉਹਦੇ ਜਦੀ ਦਿਮਾਗ 'ਚ ਕਧੱਤ ਆ ਗਈ ਵੀ। ਕਹਿੰਦਾ ਮੈਨੂੰ ਕਹਿੰਦੀ ਵੀ ਵੀਡੀਓ ਬਣਾ ਕੇ ਪਾਉਂਦੇ ਆ। ਕਹਿੰਦਾ ਮੈਂ ਰੋਕਿਆ ਬਥੇਰਾ ਵੀ ਨਾ ਕਰੀਏ, ਵੀ ਗਲਤ ਆ ਗੱਲ। ਕਹਿੰਦੀ ਨਹੀਂ ਤੈਨੂੰ ਬੜਾ ਪਤਾ ਵਾ, ਲੋਕਾਂ ਨੇ ਆ ਜਾਣਾ ਲੋਟ ਕੰਮ ਦੇਖੀ। ਕਹਿੰਦੀ ਵੀ ਜਿੱਥੇ ਅਸੀਂ ਰਹਿੰਦੇ ਸੀ ਉਹ ਤਾਂ ਕੁਝ ਵੀ ਨਹੀਂ ਹੋਇਆ ਉਹਨੂੰ। ਕਹਿੰਦੀ ਤੇ ਦੂਜੇ ਦੀ ਦਿਖਾ ਕੇ ਲੋਕਾਂ ਨੂੰ ਵੀਡੀਓ ਪਾਤੀ। ਕਹਿੰਦੀ ਨਾਲ ਲੋਕ ਜਿਹੜੇ ਨੇ ਫੁੱਦੂ, ਜਿਹੜੇ ਦੂਜੇ ਇਹਨਾਂ ਦੇ ਬਾਹਲੇ ਆਪ ਬਣਦੇ ਰਿਸ਼ਤੇਦਾਰ, ਸੋਸ਼ਲ ਮੀਡੀਆ ਵਾਲੇ ਫੁਗਰੇ ਹੈ ਨਾ ਸਾਰੇ, ਇੱਕ ਦੂਜੇ ਦੀ ਵੀਡੀਓ ਪਾਉਣ ਲੱਗ ਜਾਂਦੇ ਨੇ ਬਿਨਾਂ ਸੋਚੇ ਸਮਝੇ ਪਾ ਤੇ ਲੋਕਾਂ ਨੇ। ਕਹਿੰਦਾ 20 ਦਿਨਾਂ ਦੇ ਵਿੱਚ 5.5 ਲੱਖ ਰੁਪਈਆ ਆਇਆ। ਕਹਿੰਦਾ ਮੈਨੂੰ 1 ਰੁਪਏ ਦੀ ਭਾਫ ਨਹੀਂ ਦਿਖਾਈ ਉਹਦੇ ਵਿੱਚੋਂ ਕੀ ਰੁਪਈਆ ਕੀ ਹੁੰਦਾ ਵਾ। ਕਹਿੰਦਾ ਸਗੋਂ ਜਿਹੜਾ 500 ਰੁਪਏ ਕਮਾ ਕੇ ਲੈ ਕੇ ਆਉਂਦਾ ਸੀ ਮੈਂ, ਉਹ ਵੀ ਸ਼ਾਮ ਨੂੰ ਖੋਹ ਲੈਂਦੀ ਸੀ ਮੇਰੇ ਤੋਂ। 4-4.5 ਲੱਖ ਰੁਪਈਆ ਕਹਿੰਦਾ ਪਹਿਲਾਂ ਨਿਆਣੇ ਵੇਲੇ ਲੈ ਗਏ। ਬਾਈ ਮੈਂ ਲੋਕਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਐਵੇਂ ਨਾ ਯਾਰ ਕੋਈ ਪਿੱਟੇ ਮਰੇ ਯਾਰ, ਮੈਂ ਕਹਿੰਦਾ ਐਵੇਂ ਨਾ ਰੁਪਈਏ ਪਾਇਆ ਕਰੋ, ਐਂ ਮਿਸਯੂਜ਼ ਕਰਦੇ ਆ ਤੁਹਾਡੇ ਆ ਸੋਸ਼ਲ ਮੀਡੀਆ ਵਾਲਿਆਂ ਨੂੰ ਤਾਂ ਊਈਂ ਨਾ ਪਾਇਆ ਕਰੋ ਬਾਈ। ਚੱਲ ਠੀਕ ਆ, ਜੇ ਕੋਈ ਗਰੀਬ ਗੁਰਬਾ ਉਹ ਦੂਜੇ ਲੋੜ ਉਹਦੀ ਮਦਦ ਕਰੋ, ਠੀਕ ਆ। ਪਹਿਲੇ ਗੱਲ ਤਾਂ ਪੜਤਾਲ ਕਰੋ ਵੀ ਪਹਿਲਾਂ ਚੰਗੀ ਤਰ੍ਹਾਂ ਆਪਦਾ ਭੈਣ ਭਾਈ ਨੂੰ ਭੇਜ ਕੇ ਵੀ ਹਾਂ ਵੀ ਸੱਚੀ ਉਹ ਲੋੜਵੰਦ ਆ, ਪਾਓ। ਐਵੇਂ ਨਾ ਅੱਖਾਂ ਮੀਚ ਕੇ ਸਿੱਟਣ ਲੱਗ ਜਾਇਆ ਕਰੋ। ਸੋਸ਼ਲ ਮੀਡੀਆ ਵਾਲਿਆਂ ਨੂੰ ਤਾਂ ਊਈਂ ਨਾ ਪਾਇਆ ਕਰੋ। ਸੋਚੋ ਵੀ ਭੈਣ ਦੇ ਯਾਰ ਜਦੋਂ ਊਂ ਤਾਂ ਲੱਕ ਹਿਲਾਉਂਦੇ ਤੁਰੇ ਫਿਰਦੇ ਆ, ਠੀਕ ਆ, ਫਿਰ ਇਹ ਕਾਹਦੇ ਵਿਚਾਰੇ ਹੋਏ ਬਾਈ। ਮਾੜਾ ਮੋਟਾ ਧਿਆਨ ਰੱਖਿਆ ਕਰੋ ਇਹਨਾਂ ਨੂੰ। ਸੋਸ਼ਲ ਮੀਡੀਆ ਵਾਲੇ ਕੰਜਰਾਂ ਨੂੰ ਤਾਂ ਜਮਾ ਹੀ ਨਾ ਰੁਪਈਆ ਪਾਓ, ਚਾਹੇ ਪਿੱਟ ਕੇ ਮਰ ਜਾਵੇ ਕਿ ਭੈਣ ਚੋਦ ਤੁਹਾਡੇ ਸਾਹਮਣੇ ਭੈਣ ਚੋਦਾਂ ਦਾ ਸਾਰਾ ਕੁਝ ਮੱਚ ਜੇ ਤਾਂ ਵੀ ਨਾ ਪਾਇਓ ਭੈਣ ਚੋਦਾਂ ਨੂੰ ਇਹਨਾਂ ਨੂੰ ਪੈਸੇ ਬਾਈ, ਠੀਕ ਆ। ਧਿਆਨ ਰੱਖਿਆ ਕਰੋ, ਕਮਾਈ ਆ ਤੁਹਾਡੀ ਯਾਰ, ਮਿਹਨਤ ਦੀ ਕਮਾਈ ਆ ਯਾਰ, ਤੂੰ ਕਿਤੇ ਉਹੀ ਰੁਪਈਏ ਕਮਾਏ ਜਾਂਦੇ ਨੇ ਕਿਤੇ ਯਾਰ।
ਐਂ ਫੁੱਦੂ ਬਣਾਉਂਦੇ ਆ, ਇਮੋਸ਼ਨਲ ਫੂਲ ਨੂੰ ਖੇਡਦੇ ਆ ਤੁਹਾਡੇ ਨਾਲ ਭੈਣ ਦੇ ਯਾਰ ਇਹ ਡੰਗਰ ਲੋਕ ਸਾਲੇ। ਚਲੋ ਠੀਕ ਆ ਬਾਈ, ਫਿਰ ਸਾਰੇ ਜਾਣੇ ਦੱਸਣਾ ਵੀ ਵੀਡੀਓ ਕਿਵੇਂ ਲੱਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਨਾ ਸਬਸਕ੍ਰਾਈਬ ਕਰ ਲਿਓ ਬਾਈ, ਠੀਕ ਆ। ਤੇ ਨਾਲੇ ਆਪਣੀ ਬਾਈ ਇੰਸਟਾ ਆਈਡੀ ਆ jagtar_grewal19 ਬਾਈ, ਆਣ ਕੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਫੋਲੋ ਕਰ ਲਿਓ, ਠੀਕ ਆ। ਜੇ ਕੋਈ ਗੱਲਬਾਤ ਹੁੰਦੀ ਆ, ਕਿਸੇ ਨੇ ਕੋਈ ਗੱਲਬਾਤ ਕਰਨੀ ਹੁੰਦੀ ਆ, ਉਧਰ ਮੈਸੇਜ ਕਰ ਦਿਆ ਕਰੋ, ਆਪਾਂ ਸਭ ਦਾ ਰਿਪਲਾਈ ਕਰਾਂਗੇ, ਠੀਕ ਆ। ਕਿਉਂਕਿ ਇੱਕ ਦੋ ਜਣੇ ਯਾਰ ਕਹੀ ਜਾਂਦੇ ਸੀ ਵੀ ਤੇਰੀ ਇੰਸਟਾ ਆਈਡੀ ਕੀ ਹੈ, ਇੰਸਟਾ ਆਈਡੀ ਕੀ ਆ। ਮੈਂ ਫਿਰ ਕਿਹਾ ਚੱਲ ਕਰ ਦਿੰਦੇ ਆ। ਇੱਕ ਦੋ ਜਿਨ੍ਹਾਂ ਨੂੰ roast ਕੀਤਾ ਸੀ ਉਹ ਵੀ ਪਤਾ ਨਹੀਂ ਕਿੱਥੋਂ ਲੱਭ ਕਰੀ ਜਾਂਦੇ ਮੈਸੇਜ ਮੂਸੇਜ ਜੇ। ਮੈਂ ਕਿਹਾ ਫਿਰ ਕਈ ਵਾਰ ਕਿਸੇ ਨੂੰ ਹੁੰਦਾ ਦੁੱਖ ਦੁੱਖ ਲੱਗਦਾ ਨਾ ਵੀ ਗੱਲ ਗੁੱਲ ਕਰਨੀ ਹੁੰਦੀ ਆ, ਐਵੇਂ ਫਿਰ ਤੜਫੀਏ ਜਾਇਆ ਕਰਨਗੇ। ਕੋਈ ਨਹੀਂ, ਖੁੱਲ੍ਹਾ ਸੱਦਾ, ਜਿਹਨੇ ਗੱਲਬਾਤ ਕਰਨੀ ਹੁੰਦੀ ਆ ਬਾਈ ਆ ਜਾਇਆ ਕਰੋ। jagtar_grewal19 ਆਪਣੀ ਬਾਈ ਇੰਸਟਾ ਆਈਡੀ ਆ। ਚਲੋ ਠੀਕ ਆ, ਰੱਬ ਰੱਖੇ ਚੜ੍ਹਦੀ ਕਲਾ ਸਾਰਿਆਂ ਨੂੰ। ਓਕੇ ਬਾਈ।